ਮੌਸਮ ਬੜਾ ਖਰਾਬ ਆ ਹਨਾ ਹੁਣ ਤਾਂ।
ਮੌਸਮ ਤਾਂ ਹੁਣ ਰੋਜ਼ ਹੀ ਮੀਂਹ ਵਾਲਾ ਰਿਹਾ ਕਰੂਗਾ।
ਦੋ ਦਿਨ ਕਹਿੰਦੇ ਬਹੁਤ ਬਾਰਿਸ਼ ਜ਼ਿਆਦੇ ਹੈ।
ਅੱਛਾ, ਹਜੇ ਦੋ ਦਿਨ ਹੋਰ।
ਬਹੁਤ ਜ਼ਿਆਦੇ।
ਅੱਛਾ, ਹੁਣ ਤਾਂ ਸਾਉਣ ਸਾਉਣ ਦਾ ਮਹੀਨਾ ਆਹੀ ਹਾਲ ਰਹੂ ਰੱਬ ਦਾ।
ਹੋਰ ਆ ਵਿਚਾਰੇ ਕਈਆਂ ਦੇ ਨਾ ਝੋਨਾ ਲਾਇਆ ਸੀਗਾ ਨੀਵੇਂ ਥਾਵਾਂ 'ਚ, ਡਰ ਲੱਗਦਾ ਕਿਤੇ ਜੇ ਜ਼ਿਆਦੇ ਮੀਂਹ ਪਾਤਾ ਕਿਤੇ ਉਹ ਨਾ ਡੁੱਬ ਜੇ, ਕਿਉਂ ਮੌਸਮ ਹੀ ਆ।
ਹੋਰ ਮਰਜ਼ੀ ਆ ਫਿਰ ਇਹਦੀ ਹੁਣ।
ਮਰਜ਼ੀ ਤਾਂ ਹੈਗੀ ਆ ਪ੍ਰਮਾਤਮਾ ਦੀ ਆ। ਅੱਜ ਜਿਹੜੇ ਆਪਣੇ ਸਾਹਮਣੇ ਮੂੰਗੀ ਸੀਗੀ, ਅੱਜ ਵਿਚਾਰੇ ਵੱਢਣ ਆਏ ਸੀਗੇ ਤੇ ਵਿਚਾਲੇ ਰਹਿ ਗਈ।
ਅੱਛਾ, ਮੀਂਹ ਆ ਗਿਆ ਹਨਾ।
ਹੋਰ ਮੀਂਹ ਆ ਗਿਆ, ਉਹਨਾਂ ਐ ਸੀਗਾ ਵੀ ਵੱਢ ਦਾਂਗੇ, ਮੂੰਗੀ ਚੰਗੀ ਸੀ।
ਹੂੰ, ਬਸ ਹੁਣ ਖਰਾਬ ਹੋ ਜੂਗੀ ਪਾਣੀ ਨਾਲ।
ਹੁਣ ਤਾਂ ਖਰਾਬ ਹੋ ਜੂ ਜਮੀ, ਔਖਾ ਹੋ ਜੂ ਇਹਨਾਂ ਨੂੰ।
ਹੂੰ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਇਹ ਕਹਿੰਦਾ ਤੂੰ ਬਾਹਰ ਲਾ ਕੇ ਰੱਖਿਆ ਕਰ। ਮੈਂ ਕਈ ਵਾਰੀ ਆਇਆ ਤੂੰ ਬਾਹਰ ਖੁੱਲ੍ਹੀ ਪਿਆ ਹੁੰਦਾ। ਟਾਈਮ ਹੁਣ ਬਹੁਤ ਮਾੜਾ ਗਿਆ ਆ, ਮਾੜੇ ਮੰਗ ਤੇ ਨਾ ਬਾਹਲੇ ਫਿਰਦੇ ਹੈਗੇ।
ਕਦੇ ਕਦਾਏ ਬੇਸ਼ੱਕ ਬਾਹਰ ਖੁੱਲਾ ਰਹਿ ਜਾ, ਨਹੀਂ ਤਾਂ ਮੈਂ ਬਾਹਰ ਲਾ ਕੇ ਰੱਖਦੀ ਆ।
ਤੇ ਅ- ਕਿਉਂ ਹੁਣ ਹਰੇਕ ਥਾਂ ਚੋਰੀਆਂ ਹੋਈ ਜਾਂਦੀਆਂ ਹੈਗੀਆਂ।
ਹੋਰ ਟਾਈਮ ਬਹੁਤ ਮਾੜੇ ਆ।
ਆਹ ਸੰਦੋਹੇ ਪਿੰਡ ਦੇ ਨਹੀਂ ਲੈ ਗਏ, ਸਿਉਣਾ ਲੈ ਗਏ।
ਅੱਛਾ।
ਹੋਰ ਤੇ ਐਂ ਔਖਾ ਹੈਗਾ।
ਔਖਾ ਤਾਂ ਹੈਗਾ।
ਹੈਂ
ਹੁਣ ਮੈਂ ਥੋੜ੍ਹੀ ਆ ਵੀ ਕੱਲੀ ਦਿਨੇ ਪੈ ਜਾਊਂਗੀ ਵੀ ਅੰਦਰ, ਨਾ ਵੀ ਮੈਂ ਬਾਹਰ ਲਾ ਕੇ ਉੱਥੋਂ ਤੇ ਫੇਰ ਵੀ ਬਾਹਰੇ ਕਦੇ ਨੀ ਬਾਹਰ ਮੈਂ ਖੁੱਲਾ ਰੱਖਦੀ ਹੈਗੀ, ਕਦੇ ਭਾਵੇਂ ਅਣਗਹਿਲੀ ਚ ਰਹਿ ਜੇ। ਨਹੀਂ ਉੱਥੋਂ ਆ ਕੇ ਮੈਂ ਇੱਥੇ ਹੀ ਬੈਠਣਾ ਹੁੰਦਾ ਗਾ, ਮੈਂ ਅੰਦਰ ਨਹੀਂ ਬਹਿੰਦੀ ਹੈਗੀ।
ਬੈਠੀ ਵੀ ਨਾ, ਪਤਾ ਨਹੀਂ ਨਾ ਹੁੰਦਾ ਜੇ ਟਾਈਮ ਮਾੜਾ ਆ ਗਿਆ ਨਾ।
ਹੋਰ।
ਜੇ ਹੋਰ ਬੰਦਾ ਹੋਵੇ ਤਾਂ ਚੱਲ ਕੋਲੇ ਬੰਦਾ ਸੌ ਜਾਂਦਾ ਦੋ ਘੰਟੇ।
ਹੋਰ ਕੋਈ ਸਿਆਣਾ ਬੰਦਾ ਹੋਵੇ ਘਰੇ ਹਨਾ, ਬਹੁਤ ਫ਼ਰਕ ਪੈ ਜਾਂਦਾ।
ਹੋਰ
ਬੰਦਾ ਕੰਮ ਧੰਦਾ ਕਰਕੇ ਘੰਟਾ ਰੈਸਟ ਕਰ ਲਏ। ਹੁਣ ਕੰਮ ਕਰਾਂ ਚਾਹੇ ਨਾ ਕਰਾਂ, ਫਿਰ ਵੀ ਝਾਕੀ ਜਾਂਦੀ ਰਹਿੰਦੀ ਆ ਬੈਠੀ।
ਅੱਗੇ ਤਾਂ ਨਾ ਮੈਨੂੰ ਲੱਗਦਾ ਦੋ ਮਹੀਨੇ ਦਾ ਭੂਆ ਲਾ ਗਈ ਸੀਗੀ।
ਹਾਂ, ਉਦੋਂ ਵਿਚਾਰੀ
ਉਹ ਵਿਚਾਰੀ ਲਾ ਗਈ ਉਹ, ਆਪਾਂ ਨੂੰ ਫਿਕਰ ਵੀ ਘੱਟ ਗਿਆ, ਚੱਲ ਬੈਠੀ ਸੀਗੀ।
ਬਲਾਈ ਵਧੀਆ ਲੰਘੇ ਸੀ ਦੋ ਮਹੀਨੇ ਉਦੋਂ।
ਤੇ ਹੋਰ ਪਤਾ ਨਹੀਂ ਲੱਗਿਆ ਆਪਾਂ ਨੂੰ ਤਾਂ ਨਾ, ਆਪਾਂ ਨੂੰ ਐਂ ਸੀਗਾ ਵੀ ਬ- ਬਾਹਰ ਦਾ ਨਹੀਂ ਸੀਗਾ ਵੀ ਬਾਹਰ ਕੇ ਕੋਈ ਆ ਜੇ ਆਪੇ ਪੁੱਛ ਲੈਂਦੇ ਆ।
ਨਾ ਨਾ, ਭੂਆ ਹੁੰਦੇ ਤਾਂ ਹਾਂ ਵਧੀਆ ਨਾ ਜੀ ਲੱਗਿਆ ਉਦੋਂ।
ਵਧੀਆ ਅਮ, ਆਪਣਾ ਟਾਈਮ ਪਾਸ ਹੋਇਆ। ਹੁਣ ਟਾਈਮ ਵੀ ਮਾੜੇ ਆ ਗਏ ਨਾ।
ਬਾਹਲੇ ਟਾਈਮ ਮਾੜੇ ਆ ਹੁਣ।
ਹੂੰ।
ਆਂਢ ਗੁਆਂਢ ਦਾ ਤਾਂ ਕੋਈ ਸੁੱਖ ਹੀ ਨਹੀਂ ਹੈਗਾ ਕਿਸੇ ਦਾ।
ਨਾ ਨਾ ਨਾ,
ਕੋਈ ਕੁਛ ਹੋਈ ਜਾਵੇ,
ਹੁਣ ਇੱਕ ਦੂਜੇ ਨੂੰ ਬਸ ਉਹ ਸ਼ਹਿਰਾਂ ਵਾਲਾ ਕੰਮ ਹੋ ਗਿਆ।
ਕੋਈ ਦੇਖ ਕੇ ਰਾਜੀ ਨਹੀਂ।
ਅੱਗੇ ਸ਼ਹਿਰਾਂ 'ਚ ਕਹਿੰਦੇ ਹੁੰਦੇ ਸੀ ਨਾ ਕਿ ਇੱਕ ਦੂਜੇ ਨੂੰ ਜਾਣਦਾ ਨਹੀਂਗਾ, ਉਹ ਪਿੰਡਾਂ ਪਿੰਡਾਂ 'ਚ ਹੋ ਗਿਆ,
ਹੂੰ, ਹੁਣ ਪਿੰਡਾਂ 'ਚ ਹਾਂ ਉਦੋਂ ਵੀ ਮਾਹੌਲ ਖ਼ਰਾਬ ਹੋ ਗਿਆ। ਹਜੇ ਸ਼ਹਿਰਾਂ 'ਚ ਤਾਂ ਇੱਕ ਦੂਜੇ ਨਾਲ ਬੋਲਦੇ ਆ, ਪਿੰਡਾਂ 'ਚ ਤਾਂ ਜਮੀ ਹੀ ਖਤਮ ਹੋ ਗਿਆ ਸਿਸਟਮ।
ਜਿਵੇਂ ਖਤਮ ਹੋ ਗਿਆ, ਭਰੱਪਾ ਖਤਮ ਹੋ ਗਿਆ ਨਾ।
ਜਮੀ ਹਾਂ। ਕੋਈ ਹੁਣ ਦਾਲ ਦੀ ਕੜਛੀ ਨੂੰ ਨਹੀਂ ਜਾਂਦਾ ਕਿਸੇ ਦੇ।
ਚਲੋ ਜੋ ਨਾ ਨਾ, ਜੋ ਹੁਕਮ ਹੈ ਮਹਾਰਾਜ ਦਾ ਉਵੇਂ ਹੀ ਹੋਣਾ ਗਾ ਹੁਣ ਤਾਂ।
ਵਿੱਚ ਘਰ ਹੈਗੇ ਆ ਪਿੰਡਾਂ 'ਚ ਹਜੇ ਵੀ ਜਿਹੜੇ ਵਧੀਆ ਵਰਤਦੇ ਆ, ਤੇ ਨਹੀਂ ਤਾਂ ਬਸ ਬੁਰਾ ਹਾਲ ਹੀ ਆ।
ਤਾਂ ਵੀ ਆ ਕੋਈ ਇੱਕ ਅੱਧਾ ਬਸ, ਰਿਹਾ ਨਹੀਂ ਹੁਣ ਤਾਂ।
ਹਾਂ।
ਲੈ ਸੁੱਖ ਨਾਲ ਗੱਡੀ ਖੜੀ ਹੈਗੀ, ਵਧੀਆ ਮੋਟਰਸਾਈਕਲ ਖੜਾ, ਵਧੀਆ ਕੰਮ ਕਰਦਾ ਜਵਾਕ। ਲੈ ਸੁੱਖ ਨਾਲ ਰੰਗ ਭਾਗ ਲੱਗਿਆ ਪਿਆ ਹੈਗਾ। ਜੇ ਕੰਮ ਕਰਦਾ ਜਵਾਕ ਫੇਰ ਹੀ ਹੈ। ਜਿੱਥੇ ਥਵਾਕ ਹੈ ਉੱਥੇ ਸਭ ਕੁਛ ਹੈ। ਦੋਨਾਂ ਜੀਆਂ ਦਾ ਥਵਾਕ ਹੈ, ਵਧੀਆ ਕੰਮ ਕਰਦੇ ਨੇ। ਉਹ ਆਉਂਦੀ ਹੈ ਪਰਮਜੀਤ।
ਗੇਟ ਜਿਹਾ ਖੜਕਿਆ, ਮੈਂ ਕਿਹਾ ਸਤਿ ਸ਼੍ਰੀ ਅਕਾਲ ਮਾਸੀ, ਕਿਵੇਂ ਹੋ, ਠੀਕ ਹੋ?
ਸਤਿ ਸ੍ਰੀ ਅਕਾਲ। ਠੀਕ ਹੈ ਪੁੱਤ, ਠੀਕ ਹੈ।
ਹਾਂ, ਹੋਰ ਸੁਣਾਓ?
ਵਧੀਆ ਵਧੀਆ। ਹੋਰ ਕਿਵੇਂ ਤਕੜੇ ਜਵਾਕ?
ਵਧੀਆ ਵਧੀਆ ਸਾਰੇ, ਹਾਂ ਸਾਰੇ ਵਧੀਆ ਮਾਸੀ।
ਹੋਰ
ਮੈਂ ਕਿਹਾ ਬਾਹਰ ਜਾ ਖੜ ਕੇ ਆ, ਮੈਂ ਕਿਹਾ ਦੇਖ ਕੇ ਆਉਣੀ ਆ ਮੈਂ।
ਹੋਰ
ਆ ਜਾਓ ਮਾਸੀ ਜੀ।
ਮਨਜੀਤ ਹੈ ਨਹੀਂ ਘਰੇ?
ਬਸ ਇੱਥੇ ਹੀ ਹੋਊਗਾ, ਇੱਧਰ ਬਾਹਰ ਗਏ ਹੋਣਗੇ।
ਅੱਛਾ।
ਹਾਂ, ਖੇਤ ਹੋਣਗੇ ਇੱਧਰ ਖੇਤ 'ਚ।
ਅੱਛਾ।
ਹੁਣੀ ਗਿਆ ਬਸ ਇੱਥੋਂ ਉੱਠ ਕੇ ਬੈਠਾ ਬੈਠਾ।
ਅੱਛਾ।
ਬਹਿ ਜਾਓ ਮਾਸੀ ਇੱਧਰ, ਠੀਕ ਹੋ, ਮੈਂ ਪਾਣੀ ਲਿਆਉਂਦੀ।
ਬੈਠੇ। ਠੰਡਾ ਨਾ ਲਈ ਪੁੱਤ ਵਾਲਾ।
ਚੰਗਾ ਮਾਸੀ। ਲੈ ਵਧੀਆ ਹੋ ਗਿਆ, ਅਸੀਂ ਤਾਂ ਗੱਲਾਂ ਕਰੀ ਜਾਂਦੇ ਸੀ ਹਜੇ। ਮਾਸੀ ਆ ਗਈ, ਚਾਅ ਜਿਹਾ ਚੜ ਗਿਆ ਮੈਨੂੰ ਤਾਂ। ਆ ਲਓ ਮਾਸੀ ਪਾਣੀ।
ਠੰਡਾ ਤਾਂ ਨਹੀਂ ਵਾਲਾ ਪੁੱਤ?
ਨਾ, ਠੰਡਾ ਨਹੀਂ ਲੈ ਕੇ ਆਈ, ਆਰਓ ਚ ਲਈ ਆ, ਬਰਫ਼ ਤਾਂ ਪਾਈ ਨਹੀਂ ਗੀ। ਹੋਰ ਲੈ ਦਾਂ ਮਾਸੀ ਪਾਣੀ?
ਨਾ ਬਸ ਪੁੱਤ। ਹਾਏ ਹਾਏ, ਬਾਹਲਾ ਮੀਂਹ ਸਿੱਟੀ ਜਾਂਦਾ ਰੱਬ।
ਹਾਂ, ਹੋਰ ਅੱਜ ਤਾਂ ਸਵੇਰ ਦੇ ਲੱਗਿਆ।
ਹੋਰ ਮਸਾਂ ਆਈ ਆਂ ਮੈਂ ਤਾਂ।
ਅੱਛਾ, ਤੇ ਹੋਰ ਮਾਸੀ ਠੀਕ ਸੀ ਸਾਰੇ ਘਰੇ?
ਹੂੰ। ਠੀਕ ਹੈ ਭਾਈ, ਕੀ ਦੱਸਾਂ।
ਕੀ ਗੱਲ ਹੋ ਗਈ?
ਬਸ ਦੁਖੀ ਆ ਬੰਦਾ, ਫਿਰ ਘਰੋਂ ਤੁਰ ਪਾਉਂਦਾ ਹੈਗਾ।
ਅੱਛਾ, ਤੇ ਉਦੋਂ ਮਾਸੀ ਵਧੀਆ ਸੀਗੇ ਤੇਰੇ ਨੂੰਹਾਂ ਦਾ?
ਵਧੀਆ ਸੀਗੀਆਂ, ਫੜ ਕੇ ਬਾਂਹ ਘਰੋਂ ਕੱਢਤਾ ਨਾ, ਦਸ ਹਜ਼ਾਰ ਰੁਪਈਆ ਫੜ ਲਿਆ ਪਹਿਲਾਂ, ਦਸ ਹਜ਼ਾਰ ਰੁਪਈਆ ਫੜ ਲਿਆ।
ਅੱਛਾ।
ਕਹਿੰਦੀ ਤੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਹੁਣ ਆਪਾਂ ਧੀਆਂ ਤੇ ਨੂੰਹਾਂ ਇੱਕੋ ਹੀ ਹੁੰਦੀਆਂ ਨੇ, ਹਨਾ?
ਅੱਛਾ। ਹਾਂ, ਸਹੀ ਗੱਲ ਹੈ।
ਤੇ ਮੈਂ ਆਖਿਆ ਮੇਰੇ ਕੋਲ ਦਸ ਹਜ਼ਾਰ ਰੁਪਈਆ ਹੈਗਾ, ਤੇ ਮਗਰੋਂ ਕਹਿੰਦੀ ਜਾ।
ਹਾਂ। ਅੱਛਾ।
ਹਾਂ।
ਕਿਹੋ ਜਿਹਾ ਕਲਯੁਗ ਆ ਗਿਆ ਨਾ।
ਕਾ ਜੋ ਗਈ ਹੈ ਧੀ।
ਹਾਂ, ਅੱਗੇ ਅਸੀਂ ਜਾ
ਨਾ ਸਾਰਾ ਕੰਮ ਕਰਾਉਣੀ ਆ ਨਾਲ ਧੀਏ, ਤੇ ਨਾ
ਫੇਰ ਅਸੀਂ ਯਾਦ ਕਰਕੇ ਹਟੇ ਆ ਮਾਸੀ ਜੀ ਅੱਗੇ, ਤੇ ਮਨਜੀਤ ਕਹਿੰਦਾ ਪਿਛਲੀ ਵਾਰ ਭੂਆ ਆ ਗਈ ਸੀ, ਕਹਿੰਦਾ ਉਦੋਂ ਲੱਗ ਗਈ ਸੀਗੀ ਦੋ ਮਹੀਨੇ, ਤੇ ਵੀ ਵਧੀਆ ਜੀ ਲੱਗਿਆ।
ਹੂੰ ਹੂੰ
ਵੀ ਕਹਿੰਦਾ ਬਾਹਰ ਦੀ ਗੱਲ ਸੀ, ਬਾਹਰ ਕਹਿੰਦਾ ਖੁੱਲਾ ਨਾ ਰੱਖਿਆ ਕਰ, ਵੀ ਹੁਣ ਮਾਹੌਲ ਵਾਲੇ ਹੋਣੇ, ਤੇ ਹੁਣ ਸਗੋਂ ਦੀ ਵਧੀਆ ਤੂੰ ਆ ਗਈ ਤੇ ਜੀ ਜਿਹਾ ਲੱਗ ਗਿਆ, ਮੈਨੂੰ ਤਾਂ ਚਾਅ ਜਿਹਾ ਚੜ ਗਿਆ।
ਹੂੰ। ਬਾਹਰ ਅੱਗੇ ਖੜ ਗਈ, ਬਾਹਰ ਅੱਗੇ ਖੜ ਕੇ ਸੋਚਿਆ ਵੀ ਕਿੱਥੇ ਜਾਵਾਂ। ਮੈਂ ਕਿਹਾ ਮਨਜੀਤ ਕੋਲੇ ਵਗ ਜਾਂਦੀ ਹਾਂ, ਪਰਮਜੀਤ ਕੋਲੇ ਵਗ ਜਾਂਦੀ ਹਾਂ, ਫਿਰ ਵੀ ਭਾਣਜ ਨੂੰ ਹੈ, ਭਾਣਜਾ ਹੈਗਾ।
ਅੱਛਾ। ਭਾਣਜਾ, ਹਾਂ, ਸਹੀ ਗੱਲ ਹੈ ਮਾਸੀ, ਤੇਰਾ ਆਪਦਾ ਜਿਵੇਂ ਮਾਸੀ।
ਆ ਕਿ ਮਰੇ ਮਾਂ ਜੀਵੇ ਮਾਸੀ, ਫੇਰ ਚੱਲ ਮੈਂ ਕਿਹਾ ਉਹਦੇ ਕੋਲੇ ਵਗ ਜਾਂਦੀ ਹਾਂ ਜਵਾਕ ਕੋਲ।
ਹਾਂ ਹਾਂ। ਨਹੀਂ ਨਹੀਂ ਮਾਸੀ, ਵਧੀਆ ਕੀਤਾ, ਤੇਰੇ ਭਾਣਜੇ ਦਾ ਘਰ ਹੈ, ਦਿਨ ਆ ਰਾਤ ਆ ਤੂੰ।
ਹਾਂ। ਜੇ ਘਰ ਸੀ ਪੁੱਤ ਤਾਂ ਹੀ ਆ ਗਈ, ਨਹੀਂ ਕਿਸੇ ਪਾਸੇ ਹੋਰ ਮੂੰਹ ਹੋ ਜਾਂਦਾ।
ਹਾਂ। ਹਾਂ, ਨਾ ਨਾ ਮਾਸੀ, ਐਵੇਂ ਜ਼ਰੂਰੀ ਤੂੰ ਰਹਿ ਮਾਸੀ ਇੱਥੇ।
ਹੂੰ। ਜੇ ਰੱਖ ਲਓਗੇ ਤਾਂ ਭਾਈ ਖੁਸ਼ ਹੋ ਕੇ ਫਿਰ ਤਾਂ ਮੈਂ ਰਹਿ ਪਊਂਗੀ, ਤੇ ਨਹੀਂ ਮੈਂ ਸਵੇ ਅੱਜ ਦੀ ਰਾਤ ਕੱਟ ਕੇ ਸਵੇਰੇ ਵਗ ਜੂੰ।
ਤੇਰੇ ਭਾਣਜੇ ਦਾ ਘਰ ਆ ਮਾਸੀ, ਜਿੰਨਾ ਚਿਰ ਮਰਜ਼ੀ ਰਹਿ। ਨਾ ਨਾ, ਰਹਿ ਮਾਸੀ, ਅਸੀਂ ਨੀ ਹੁਣ ਜਾਣ ਦਿੰਦੇ ਤੈਨੂੰ। ਮੈਨੂੰ ਤਾਂ ਆਪ ਸਗੋਂ ਦੀ ਔਖਾ ਗਾ ਘਰੇ ਮੈਂ ਇਕੱਲੀ ਰਹਿੰਦੀ ਹੈਗੀ, ਉਹ ਦੁਕਾਨ ਤੇ ਵਗ ਜਾਂਦਾ ਮਨਜੀਤ, ਤੇ ਮੈਨੂੰ ਘਰੇ ਬਹੁਤ ਔਖਾ ਗਾ ਇਕੱਲੀ ਨੂੰ।
ਹਾਂ। ਫੇਰ
ਤੂੰ ਰਹਿ ਸੌਕਾ ਦੀ, ਵਧੀਆ ਗੱਲ ਹੈਗੀ, ਕਾਹਦੇ ਵਾਸਤੇ ਜਾਣਾ ਤੂੰ?
ਹੁਣ ਧੀਏ ਲੋਹੜਾ ਬਹੁਤ ਮਾਰਿਆ ਮੇਰੇ ਨਾਲ। ਮੈਂ ਬੁੜੀਆਂ ਵਰਗੀ ਬੁੜੀ ਵੀ ਨਹੀਂ ਹੈਗੀ, ਮੈਂ ਬੁੜੀਆਂ ਵਰਗੀ ਬੁੜੀ ਵੀ ਹੈ ਨਹੀਂ ਹੈ।
ਜਿਹੇ ਜੀ ਸਮਝ ਹੈ ਮਾਸੀ। ਹਾਂ। ਨਹੀਂ ਹੈਗੀ, ਹਾਂ।
ਤੁਹਾਨੂੰ ਪਤਾ ਹੀ ਹੈ ਧੀਏ, ਮਨਜੀਤ ਨੂੰ ਤਾਂ ਪਤਾ ਹੀ ਹੈ, ਚੱਲ ਤੈਨੂੰ ਤਾਂ ਘੱਟ ਪਤਾ ਹੈ।
ਹਾਂ ਮਾਸੀ, ਪਤਾ ਹੀ ਹੈ, ਹਾਂ ਪਤਾ ਹੀ ਹੈ ਮਾਸੀ ਜੀ।
ਹੈਂ।
ਸੁਣਦੇ ਆ ਗੱਲਾਂ ਮਾਸੀ, ਵਧੀਆ ਵੀ ਬਹੁਤ ਵਧੀਆ ਸੁਭਾਅ ਹੈਗਾ ਮਾਸੀ ਦਾ।
ਹਾਂ। ਹੈਂ ਹਾਂ।
ਤੇ ਜਿੰਨੀ ਕੁ ਸਮਝ ਹੁੰਦੀ ਆ ਬੰਦੇ ਨੂੰ ਹਨਾ, ਉਨੀ ਕੁ ਬਸ।
ਕਿਹਾ ਜਿਹਾ ਵੇਲਾ ਆ ਗਿਆ ਧੀਏ, ਹੈਂ?
ਬਹੁਤ ਮਾੜਾ ਟਾਈਮ ਆ ਗਿਆ ਮਾਸੀ, ਬਹੁਤ ਮਾੜਾ ਟਾਈਮ ਆ ਗਿਆ।
ਐਡਾ ਕਿਉਂ ਘਟ ਗਈ ਦਾ ਪਹਿਰਾ ਆ ਗਿਆ।
ਬਸ ਆਈ ਹੈ ਜੀ।
ਕੋਈ ਚਾਹੁੰਦਾ ਹੀ ਨਹੀਂ ਬੰਦੇ ਨੂੰ ਬੰਦਾ, ਹੈਂ?
ਨਾ ਨਾ, ਕੋਈ ਨਹੀਂ ਚਾਹੁੰਦਾ, ਨਾ ਕੋਈ ਰਿਸ਼ਤੇਦਾਰ।
ਹਾਂ, ਨਾ ਫਿਰ ਇਹਨਾਂ ਦੇ ਨੂੰਹਾਂ ਨਹੀਂ ਆਉਣਗੀਆਂ ਧੀਏ,
ਬਸ ਆਈ ਆ, ਉਹ ਨਹੀਂ ਨਾ ਹੈਗਾ।
ਹੈਂ? ਮੂਹਰਾ ਵੀ ਸੋਚਣਾ, ਮੂਹਰਾ ਤਾਂ ਪਹਿਲਾਂ ਆਊਗਾ।
ਹੋਰ ਸਹੀ ਗੱਲ ਆ।
ਹਾਂ, ਮੈਂ ਤਾਂ ਆਪਦੀ ਨਰਵਾਈ ਨਾਲ ਦਿਨ ਤੋੜੀ ਜਾਂਦੀ ਸੀ। ਜੇ ਛਿੱਤਰੋ ਛਿੱਤਰੀ ਹੋਣਾ ਹੁੰਦਾ, ਦਸ ਵਾਰੀ ਹੁੰਦੀ ਹੈ ਬੁੜੀ ਆਥਣ ਨੂੰ।
ਸਹੀ ਹੁੰਦੀ ਹੈ।
ਹਾਂ, ਜੇ ਮੈਨੂੰ ਵੱਡੀ ਜੇ ਮੈਨੂੰ ਵੱਡੀ ਝਿੜਕ ਦੂ ਤਾਂ ਮੈਂ ਛੋਟੀ ਕੋਈ ਨਹੀਂ ਦੱਸਣਾ, ਜੇ ਮੈਨੂੰ ਛੋਟੀ ਝਿੜਕ ਦੂ ਤਾਂ ਮੈਂ ਵੱਡੀ ਕੋਈ ਨਹੀਂ ਦੱਸਣਾ, ਹੈਂ?
ਤੁਸੀਂ ਨਰਮ ਹੋ ਚਲੋ ਹਨਾ। ਫੇਰ
ਨਰਵਾਈ ਦੇਖ ਕਿੰਨੀ ਹੈ।
ਫੇਰ ਉਹੀ ਤਾਂ ਗੱਲ ਆ। ਕੋਈ ਨਾ, ਤੁਸੀਂ ਹੁਣ ਰਹੋ ਇੱਥੇ, ਲਾਓ ਸੌ ਕਦੀ ਰਹੋ ਸਾਡੇ ਕਨੇ ਤੇ ਭਾਵੇਂ ਦੋ ਸਾਲ ਰਹੋ, ਜਿੰਨਾ ਚਿਰ ਮਰਜ਼ੀ ਰਹੋ।
ਜੇ ਨੱਕ ਮੁੱਸ ਹੋਇਆ ਤਾਂ ਲੈ ਜਾਣਗੇ ਆ ਕੇ, ਨਹੀਂ ਬੈਠੀ ਆ ਧੀਏ ਤੇਰੇ ਕੋਲੇ, ਹੈਂ?
ਚੱਲ ਕੋਈ ਨਾ, ਕਿਹੜਾ ਬਗਾਨੇ ਥਾਂ ਬੈਠੇ ਹੋ ਮਾਸੀ ਫਿਰ ਤੁਸੀਂ।
ਆਪਦੇ ਭਾਣਜੇ ਦੇ ਘਰੇ ਬੈਠੀ ਹੈਂ।
ਹਾਂ, ਕੋਈ ਨਾ ਕੋਈ ਨਾ।
ਹਾਂ, ਕੋਈ ਨੀ ਧੀਏ, ਤੇਰੇ ਨਾਲ ਹੱਥ ਵੀ ਵਟਾਇਆ ਕਰੂੰਗੀ, ਕੰਮ ਵੀ ਕਰਾਇਆ ਕਰੂੰਗੀ ਤੈਨੂੰ।
ਨਹੀਂ ਨਹੀਂ ਮਾਸੀ, ਐ ਥੋੜੀ ਹੁੰਦਾ ਗਾ, ਐ ਥੋੜੀ। ਮੈਨੂੰ ਤਾਂ ਘਰੇ ਬੈਠੀ ਐਡੀ ਬਹੁਤ ਆ, ਸਹਾਰਾ ਹੋ ਜਾਊਗਾ।
ਹਾਂ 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 ਹਾਂ
ਮੈਂ ਹੁਣ ਆਦੇ ਕੱਲੀ ਕੱਲੀ ਦੀ ਬੈਠੀ ਰਹਿੰਦੀ ਆ ਸਾਰਾ ਦਿਨ, ਤੇ ਹੁਣ ਮੈਂ ਥੋੜੀ ਆ ਵੀ ਆਪਦੀ ਨੀਂਦ ਉੱਠ ਖੜੂ, ਆਪਦੀ ਨੀਂਦ ਸੌਂ ਜੂ ਦਿਨੇ।
ਹਾਂ, ਮੇਰੇ ਸਹਾਰੇ ਸੌਂ ਜਾ ਕਰੇਂਗੀ।
ਹਾਂ, ਵੀ ਜਿਵੇਂ ਹੁਣ ਕੰਮ ਕਰ ਲਏ, ਲੋਕਾਂ ਦੀਆਂ ਤਾਂ ਦੋ ਦੋ ਘੰਟੇ ਘੰਟਾ ਘੰਟਾ ਪੈ ਜਾਂਦੇ ਆ ਹਨਾ, ਤੇ ਮੈਨੂੰ ਤਾਂ ਇਹੀ ਰਹਿੰਦਾ ਗਾ ਵੀ ਇਹ ਬਾਹਰ ਖੁੱਲਾ, ਜੇ ਮੈਂ ਲੋਕ ਲਾਏ ਮੈਨੂੰ ਇਹ ਹੁੰਦਾ ਮਨਜੀਤ ਨਾ ਮੁੜ ਜੇ, ਵੀ ਕੰਮ ਆਇਆ ਹੂ ਘਰੇ, ਵੀ ਮੈਂ ਅੰਦਰੋਂ ਲੋਕ ਲਾ ਕੇ ਪੈ ਗਈ।
ਹਾਂ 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 ਹਾਂ। ਐਂ ਤਾਂ ਜੇ ਤੁਸੀਂ ਕਿਤੇ ਜਾ ਵਗ ਜਾਓਗੇ ਸਕੀਰੀ ਚ, ਤੁਹਾਡੇ ਆਉਂਦੇ ਨੂੰ ਸਾਰਾ ਕੰਮ ਵੀ ਕਰਕੇ ਰੱਖਿਆ ਕਰੂੰਗੀ।
ਹਾਂ, ਨਹੀਂ ਨਹੀਂ, ਕੰਮ ਤਾਂ ਮਾਸੀ ਦੇਖੀ ਜਾਂਦੀ ਆ, ਕੰਮ ਤਾਂ ਹੋਈ ਜਾਂਦੇ ਨੇ।
ਹਾਂ, ਲੀੜਾ ਕੱਪੜਾ ਵੀ ਧੋਊਂਗੀ।
ਸੌਕਾ ਦੀ ਜਿਹੜਾ ਆਹ ਦਿਨ ਨਿਕਲ ਜਾਂਦਾ ਨਾ, ਇਹ ਵਾਲਾ ਚੰਗਾ।
ਹਾਂ, ਭਾਂਡਾ ਠਿੱਕਰ ਵੀ ਚੱਕੂੰਗੀ, ਸਬਜ਼ੀ ਵੀ ਬਣਾਉਂਗੀ, ਤੁਹਾਨੂੰ ਆਉਂਦਿਆਂ ਨੂੰ ਰੋਟੀ ਵੀ ਬਣਾ ਕੇ ਦੇਊਂਗੀ।
ਨਹੀਂ ਨਹੀਂ ਮਾਸੀ, ਐ ਥੋੜੀ ਕਰਾਵਾਂਗੇ। ਨਹੀਂ ਨਹੀਂ, ਐ ਥੋੜੀ ਐ ਸੋਥੋਂ ਕੰਮ ਕਰਾਵਾਂਗੇ।
ਹਾਂ, ਐਵੇਂ ਕੋਈ ਮੰਜੇ ਤੇ ਤਾਂ ਨਹੀਂ ਬੈਠੀ ਧੀਏ।
ਨਹੀਂ ਨਹੀਂ, ਐ ਨਹੀਂ ਹੁੰਦਾ ਗਾ।
ਹਾਂ,
ਤੇ ਤੁਸੀਂ ਰਹੋ ਸਾਡੇ ਕੋਲੇ ਸੌਕਾ ਦੀ।
ਧੰਨਵਾਦ ਧੀਏ ਤੇਰਾ, ਇੱਥੇ ਤੁਹਾਡੇ ਕੋਲ ਰਹਿ ਪਾਨੀ।
ਤੇ ਅਸੀਂ ਤਾਂ ਨਾ, ਨਹੀਂ ਨਹੀਂ, ਅਸੀਂ ਕੌਣ ਆ ਮਾਸੀ, ਸਾਡਾ ਧੰਨਵਾਦ ਕਾਹਦੇ ਵਾਸਤੇ ਕਰਦੇ ਹੋ ਤੁਸੀਂ? ਤੁਹਾਡੇ ਆਪਦੇ ਭਾਣਜੇ ਦਾ ਘਰ ਹੈ ਤੇ ਮਾਵਾਂ ਵਰਗੀਆਂ ਹੁੰਦੀਆਂ ਨੇ ਮਾਸੀਆਂ।
ਹਾਂ, ਜਿਹੜਾ ਮੈਨੂੰ ਲਵੇ ਲਾ ਲਿਆ ਤੁਸੀਂ, ਮੈਂ ਔਖਾ ਜੀ ਘਰੋਂ ਨਿਕਲ ਕੇ ਆਈ, ਤੁਸੀਂ ਮੈਨੂੰ ਲਵੇ ਲਾ ਲਿਆ। ਹੂੰ।
ਨਾ ਨਾ ਮਾਸੀ, ਲਵੇ ਲਾਉਣ ਵਾਲੀ ਕਿਹੜੀ ਗੱਲ ਹੈਗੀ, ਐ ਨਾ ਤੁਸੀਂ ਕਹੋ।
ਉਹ ਢਿੱਡ ਤਾਂ ਗੋਤੇ ਖਾਂਦਾ ਧੀਏ, ਹੈਂ?
ਹਾਂ, ਇਹ ਤਾਂ ਹੈਗਾ ਹੀ ਹੈ, ਐ ਤਾਂ ਹੁੰਦਾ ਹੀ ਹੈਗਾ।
ਮੁੱਛਰ ਦਾ ਮਨ। ਹਾਂ, ਜੇ ਮੇਰੀ ਮਾਂ ਹੋਵੇ ਤਾਂ ਮੈਂ ਮੇਰੀ ਮਾਂ ਕੋਲੇ ਵਗ ਜਾ।
ਹਾਂ, ਹੁੰਦਾ ਹੀ ਹੈ ਜੀ, ਹਨਾ।
ਮਾਵਾਂ ਨਾਲ ਹੀ ਹੁੰਦੇ ਪੇਕੇ,
ਸਹੀ ਗੱਲ ਆ। ਕੋਈ ਨਾ ਮਾਸੀ, ਤੂੰ ਦਿਲ ਨਾ ਹੌਲਾ ਕਰ।
ਹੈਂ?
ਕੋਈ ਨਾ, ਵੀ ਤੇਰੇ ਪੁੱਤ ਹੀ ਹੈ, ਪੁੱਤ ਹੀ ਸਮਝ ਤੂੰ ਆਪਦਾ। ਮਾਸੀਆਂ ਤੇ ਮਾਵਾਂ 'ਚ ਕੀ ਫਰਕ ਹੁੰਦਾ ਵਾ।
ਆਹ ਵੇਲੇ ਮਾਂ ਯਾਦ ਆਉਂਦੀ ਹੈ।
ਮਾਸੀ, ਚਾਹ ਬਣਾ ਕੇ ਲਿਆਵਾਂ ਕਿ ਪਹਿਲਾਂ ਰੋਟੀ ਲੈ ਕੇ ਆਵਾਂ?
ਬਸ ਕੋਈ ਨੀ, ਠਹਿਰ ਕੇ ਬਣਾ। ਨਹੀਂ ਨਹੀਂ, ਰੋਟੀ ਨਹੀਂ, ਮੈਂ ਖਾ ਕੇ ਆਈ ਹਾਂ ਰੋਟੀ ਤਾਂ।
ਲੈ ਵਧੀਆ ਹੋ ਗਿਆ, ਮਾਸੀ ਆ ਗਈ, ਚਾਹ ਜਾ ਚੜ ਗਿਆ। ਬਾਹਰ ਖੋਲ ਕੇ ਆਉਣੀ ਆ, ਮਨਜੀਤ ਰੋਜ਼ ਕਹਿੰਦਾ ਬਾਹਰ ਡਾਈ ਰੱਖਦੀ ਐ, ਸਪੱਟ ਕਰਕੇ ਆਉਣੀ ਆ ਅੱਜ ਤਾਂ। ਤਾਂ ਘਰੇ ਮਾਸੀ ਬੈਠੀ ਐ, ਥੋੜਾ ਜਿਹਾ ਖੋਲ ਲੈਂਦੇ ਆ। ਚਲ ਬਾਹਰੇ ਗੱਡੀ ਖੜੀ ਐ ਨਾਲੇ। ਸੱਚੀ ਗੱਲ ਹੈ ਹਨਾ, ਜਿਵੇਂ ਸਿਆਣੇ ਬੰਦੇ ਦਾ ਘਰ ਦਾ ਜਿੰਦੇ ਹੀ ਹੁੰਦੇ ਨੇਗੇ, ਇੱਕ ਤਰ੍ਹਾਂ ਦਾ ਜਿੰਦੇ ਹੀ ਆ। ਹੁਣ ਮਾਸੀ ਆਈ ਤੋਂ ਤਾਂ ਐਂ ਲੱਗਦਾ ਘਰੇ ਕੋਈ ਡਰ ਨਹੀਂ ਹੈਗਾ।
ਮੌਸਮ ਫੇਰ ਵਿਗੜ ਗਿਆ,
ਕਿੱਧਰ ਭੱਗ ਗਏ ਸੀ ਤੁਸੀਂ?
ਮੌਸਮ ਹੀ ਬੜਾ ਖਰਾਬ ਹੈ।
ਹਾਂ, ਉਹ ਤਾਂ ਠੰਡਾ ਜਿਹਾ ਹੋ ਗਿਆ ਮੌਸਮ ਤਾਂ।
ਹੋਰ ਹੁਣ
ਗੱਲ ਕਰ ਹੁਣ ਜੇ ਨਾ ਮੀਂਹ ਪਾਵੇ ਤਾਂ ਠੀਕ ਹੈ।
ਉਧਰਲੇ ਪਾਣੀ 'ਚ ਮੈਂ ਘਰੇ ਨਾ ਪੈਣ, ਉਹ ਦੇਖ ਕੇ ਆਇਆ ਸੀਗਾ।
ਅੱਛਾ।
ਉਹਨਾਂ ਮੈਂ ਪੈਪਾਂ ਲਾਤੀਆਂ ਸੀ ਉੱਥੇ, ਮੈਂ ਨੀਵੇਂ ਚ ਪਾ ਜਾਣੀ।
ਠੀਕ ਹੈ, ਫਿਰ ਹੁਣ ਪਏ ਤਾਂ ਨਹੀਂ ਘਰੇ ਕੁਰੇ ਵਾਲੇ?
ਮੌਸਮ ਹੈ ਨਾ ਨਾ ਮੌਸਮ ਡਰ ਲੱਗਦਾ ਹੈਗਾ।
ਅੱਛਾ, ਹੁਣ ਫੇਰ ਲੱਗਦਾ ਨਾ ਵੀ ਦੁਬਾਰੇ ਨਾ ਆ ਜਾਏ ਕਿਤੇ।
ਹੋਰ ਆਹ ਦੀ ਜਿਹੜੀ ਮੈਂ ਮੂੰਗੀ ਦੀ ਗੱਲ ਕਰਦੇ ਤੈਨੂੰ, ਆਹ ਸਾਹਮਣੇ ਉਹ ਖੜੀ ਆ ਵਿਚਾਰਿਆਂ ਦੀ ਟਰਾਲੀ।
ਅੱਛਾ ਹੈਗੀ। ਹੋਰ ਆਹ ਦੇਖਿਓ, ਤੇ ਆਹ ਸਾਰੇ ਬੂਟੇ ਜੇ ਤੇ ਸਪਰੇਅ ਛਿੜਕਤੀ ਤੁਸੀਂ, ਸਾਰਾ ਮੱਚ ਗਿਆ।
ਹੂੰ
ਉਹ ਛਿੜਕ ਗਿਆ ਭਾਈ ਉਹਦੇ ਹਨਾ ਕੱਖਾਂ ਵਾਲੀ।
ਉਧਰ ਇੱਧਰ ਮੂੰਗੀ ਤੇ ਮਾਰੀ ਸੀ ਨਾ, ਇੱਥੋਂ ਤੱਕ ਪਹੁੰਚ ਗਈ ਉਹ, ਤਾਂ ਕਰਕੇ ਆ।
ਹੂੰ, ਸਾਰਾ ਮੱਚ ਗਿਆ ਤਾਂ।
ਹੋਰ
ਹੁਣ ਇਹ ਚੱਲ ਪੂ ਕਿ ਨਹੀਂ ਚੱਲਦਾ?
ਨਾ ਚੱਲ ਪੂ ਇਹਦਾ, ਇਹਨੂੰ ਕੀ ਹੁੰਦਾ ਗਾ। ਤੇ ਮੈਂ ਉਧਰ ਵੀ ਦੂਜੇ ਖੇਤ ਵੀ ਮੈਂ ਗੇੜਾ ਮਾਰੀ ਆਵਾਂ ਮੀਂਹ ਤੋਂ ਪਹਿਲਾਂ ਪਹਿਲਾਂ, ਮੀਂਹ ਤੋਂ ਪਹਿਲਾਂ ਪਹਿਲਾਂ।
ਮੱਚ ਗਿਆ ਤਾਂ ਸਾਈਡਾਂ ਜੀਆਂ ਤੋਂ ਤਾਂ। ਆ ਫੇਰ ਆਉਂਦਾ ਚੜਿਆ ਹਨਾ।
ਹੋਰ ਪਤਾ ਨਹੀਂ ਇਹਦਾ ਕਿੰਨਾ ਪਾ ਦੇ ਮੀਂਹ।
ਹੋਰ ਜਾ ਆਇਓ ਫਿਰ, ਛੇਤੀ ਆਇਓ। ਓਹੋ, ਦੱਸਣਾ ਹੀ ਭੁੱਲ ਗਈ ਮੈਂ ਤਾਂ, ਲੈ ਵੀ ਮਾਸੀ ਆਈ ਬੈਠੀ ਹੈ ਜੀ। ਚੱਲ ਰਹਿਣ ਦੇ ਖੁੱਲਾ, ਕੋਈ ਨਾ, ਘਰੇ ਹੈਗੀ ਹੈ ਮਾਸੀ ਅੱਜ ਤਾਂ। ਅੱਜ ਤਾਂ ਕੋਈ ਫਿਕਰ ਨਹੀਂ ਮੈਨੂੰ। ਦੱਸਣੀ ਭੁੱਲ ਗਈ ਮਨਜੀਤ ਨੂੰ, ਦਿਮਾਗ ਹੀ ਨਹੀਂ ਕੰਮ ਕਰਦਾ। ਮਾਸੀ ਮਨਜੀਤ ਆਇਆ ਸੀ, ਮੈਂ ਦੱਸਣਾ ਹੀ ਭੁੱਲ ਗਈ, ਦਿਮਾਗ ਨੇ ਕੰਮ ਹੀ ਨਹੀਂ ਕਰਿਆ।
ਅੱਛਾ।
ਹੋਰ ਭੁੱਲ ਹੀ ਗਈ ਬਸ ਵੀ ਮਾਸੀ ਆ ਰਹੀ ਹੈ।
ਲੈ।
ਹੁਣ ਪਛਤਾਈ ਜਾਂਦੀ ਆ। ਚੱਲ ਹੁਣ ਆ ਜਾਊਗਾ, ਹੁਣੇ ਆ ਜਾਊਗਾ।
ਹਾਂ, ਦੁਕਾਨ ਤੇ ਵਗ ਗਿਆ ਕਿ ਖੇਤ ਵਗ ਗਿਆ?
ਖੇਤ ਗਿਆ ਉਧਰਲੇ। ਹਾਂ, ਮੌਸਮ ਜਿਹਾ ਫੇਰ ਐ ਲੱਗਦਾ ਵੀ ਮੀਂਹ ਆਊਗਾ।
ਅੱਛਾ।
ਹਾਂ, ਆ ਗਿਆ ਮੈਨੂੰ ਲੱਗਦਾ।
ਆ ਗਿਆ।
ਹੋਰ
ਦੱਸਿਆ ਕਹਿੰਦੇ ਪੁੱਤ ਦੋ ਦਿਨ ਮੀਂਹ ਬਾਹਲਾ ਹੈਗਾ।
ਹੋਰ
ਦੇਖੀ ਐ ਤਾਂ ਬਾਹਲਾ ਹੀ ਨੁਕਸਾਨ ਹੋ ਜੂਗਾ।
ਹੋਰ ਜਿਹੜੇ ਵਿਚਾਰੇ ਮੂੰਗੀਆਂ ਬੀਜੀ ਬੈਠੇ ਨੇ ਜਾਂ ਜਿਨ੍ਹਾਂ ਨੇ ਹੁਣ ਝੋਨੇ ਲਾਉਣੇ, ਜਿਨ੍ਹਾਂ ਦੇ ਲੱਗੇ ਪਏ ਆ ਸਾਰੇ ਉਹ ਹੋ ਗਏ, ਉਹਨਾਂ ਦਾ ਬੁਰਾ ਹਾਲ ਹੈ।
ਹਾਂ, ਜਿਹੜੇ ਹੁਣ ਬਾਹਰ ਜਿਹੜੇ ਸੜਕਾਂ ਤੇ ਬੈਠੇ ਝੁੰਬੀਆਂ ਆਏ ਉਹ ਕੀ ਕਰਨ, ਜਵਾਕ ਭੁੱਖੇ ਕਰਦੇ ਨੇ।
ਹੋਰ
ਹੁਣ ਤਾਂ ਇਸੇ ਨੂੰ ਫਿਕਰ ਹੈ ਪੁੱਤ।
ਇਸੇ ਨੂੰ ਫਿਕਰ ਹੈ। ਹਾਂ, ਚੱਲ ਹੁਣ ਕੰਮ ਜੇ ਦੀ ਰੁੱਤ ਸੀਗੀ ਹਨਾ,
ਹਾਏ ਚਿੜੀ ਨਾਲ ਦਫਾ ਹੈ। ਹੂੰ।
ਤੇ ਹੁਣ ਤਾਂ ਝੋਨੇ ਦੀ ਤਾਂ ਲੋੜ ਹੈਗੀ। ਜਿਹੜੇ ਮੱਕੀਆਂ ਬੀਜੀ ਬੈਠੇ ਆ ਤੇ ਜਿਹੜੇ ਮੂੰਗੀਆਂ ਬੀਜੀ ਬੈਠੇ ਆ, ਉਹਨਾਂ ਨੂੰ ਔਖਾ ਗਾ।
ਉਹ ਗਲੀ ਜਾਂਦੀਆਂ। ਸਾਰਿਆਂ ਨੂੰ ਔਖਾ ਪੁੱਤ ਮੀਂਹ ਦਾ ਤਾਂ।
ਹੋਰ ਚੱਲ ਫਿਰ ਹੁਣ ਕੀ ਕਰਿਆ ਜਾਵੇ। ਹੁਣ ਤਾਂ ਦੋ ਦਿਨ ਹੋ ਗਏ ਜਮੀ ਨੀ ਹਟਾ, ਇਹ ਦੋ ਦਿਨ ਹੋਰ ਕਹਿੰਦੇ ਦੋ ਦਿਨਾਂ ਦੀ ਝੜੀ ਆ।
ਹੂੰ ਹੂੰ।
ਹੂੰ।
ਪਸ਼ੂ ਡੰਗਰ ਦਾ ਨਹੀਂ ਕੁਛ ਬਣਦਾ ਪੁੱਤ ਝੜ ਚ।
ਹੋਰ
ਓ ਹੋ ਹੋ, ਬਾਹਲਾ ਮੀਂਹ ਆ ਨਜਾਇਜ਼।
ਮੀਂਹ ਆ ਗਿਆ ਦੁਬਾਰੇ ਫੇਰ ਹਨਾ।
ਮੈਂ ਪੁੱਛਣਾ ਐ ਕਹੀ ਤਾਂ ਮੈਂ ਉੱਥੇ ਰੱਖ ਕੇ ਆਇਆ, ਬਾਹਲਾ ਮੀਂਹ ਨਜਾਇਜ਼ ਆ, ਭਿੱਜ ਗਏ ਸਾਰੇ।
ਕਹੀ ਕੁਹੀ ਫਿਰ ਉੱਥੇ ਕੋਠੇ 'ਚ ਰੱਖਿਆ ਏ?
ਆਹ ਦੇਖੋ ਮਾਸੀ ਯਾਰੀ ਹੈਗੀ। ਸਤਿ ਸ਼੍ਰੀ ਅਕਾਲ ਮਾਸੀ।
ਹੋਰ ਪੁੱਤ।
ਹੋਰ ਠੀਕ ਹੈ?
ਠੀਕ ਹੈ। ਹਾਂ, ਜਿਉਂਦਾ ਰਹਿ, ਵਸਦਾ ਰਹਿ, ਮਹਾਰਾਜ ਤੈਨੂੰ ਤੰਦਰੁਸਤੀ ਦੇਵੇ। ਬਹਿ ਜਾ।
ਕਦੋਂ ਆਏ ਸੀਗੇ? ਅੱਛੀ ਬਾਤ ਹੈ, ਗਿੱਲੇ ਜਿਹੇ ਮੈਂ ਇੱਧਰ ਕਾਹਨੂੰ ਕਰਨਾ।
ਤੜਕੇ ਦੀ ਆਈਆਂ ਪੁੱਤ ਮੈਂ ਤਾਂ, ਤੜਕੇ ਦੀ ਆਈਆਂ ਮੈਂ ਤਾਂ।
ਸਵੇਰ ਦੇ ਆਏ ਹੋ?
ਹੋਰ ਤੈਨੂੰ ਦੱਸਣੋਂ ਭੁੱਲ ਗਈ ਉਹ ਪਰਮਜੀਤ। ਮੈਨੂੰ ਆ ਕੇ ਦੱਸਿਆ, ਕਹਿੰਦੀ ਮਾਸੀ ਮੈਂ ਤਾਂ ਭੁੱਲ ਗਈ ਦੱਸਣੋਂ ਵੀ ਮਾਸੀ।
ਅੱਛਾ, ਉਹ ਮੈਂ ਉੱਥੇ ਮੁੜ ਗਿਆ ਸੀ, ਪਾਣੀ ਨਾ ਮੀਂਹ ਬਾਹਲਾ ਪਈ ਜਾਂਦਾ।
ਹੋਰ।
ਉਹ ਕਹਿੰਦਾ ਉੱਚਾ ਬਾਣ ਆ ਉਹ ਮਾਸੀ, ਕਈ ਵਾਰੀ ਥੱਲੇ ਘਾਰੇ ਨਾ ਪੈ ਜਾਣ।
ਹਾਂ ਹਾਂ, ਇਹ ਤਾਂ ਹੈਗਾ।
ਮੈਨੂੰ ਐ ਜੇ ਘਾਰੇ ਪੈ ਗਏ ਮੁੜ ਕੇ ਨਾ ਤਾਹਾਂ ਤੋਂ ਐ ਲਾ ਲਓ ਤੂੰ ਤਿੰਨ ਤਿੰਨ ਚਾਰ ਚਾਰ ਫੁੱਟ ਪਰਾਂ ਨੂੰ ਵਗ ਜਾਂਦਾ ਤੇ ਉੱਤੇ ਫਿਰ ਜੋ ਘੇਰਾ ਵੱਡਾ ਹੋ ਜਾਂਦਾ ਹੈਗਾ ਤੇ ਸਾਰੇ ਬੂਝੇ ਪੱਟ ਦੂਗਾ।
ਹਮ, ਹਾਂ ਇਹ ਤਾਂ ਹੈਗਾ।
ਹੈਂ, ਉੱਚਾ ਬਾਣ ਹੈ, ਘਾਰੇ ਬਾਹਲੇ ਪੈਂਦੇ ਆ।
ਤੇਰਾ ਬਾਣ ਉੱਚਾ। ਫੇਰ ਫਿਰ ਕਬੂਤਰ ਕਵਾਟਰ ਲਵਾ ਲਾ।
ਹੂੰ ਕੰਪਿਊਟਰ ਉੱਚਾ, ਮਿੱਟੀ ਚੱਕਣੀ ਪਊਗੀ ਦੋ ਦੋ ਢਾਈ ਢਾਈ ਫੁੱਟ।
ਅੱਛਾ। ਲੈ।
ਹੈਂ, ਫੇਰ ਪੱਧਰ ਹੋਊ ਕਿਤੇ ਜਾ ਕੇ, ਫਿਰ ਨੀਵਾਂ ਉਤਰੂਗਾ, ਫਿਰ ਪੱਧਰ ਹੋਊ।
ਤੇ ਹੂੰ,
ਤੇ ਮਾਸੀ ਸੁੱਖ ਸਾਂਦ ਨਹੀਂ ਆ ਗਈ?
ਸੁੱਖ ਸਾਂਦ ਨਾਲ ਹੀ ਆ ਗਈ ਪੁੱਤ।
ਹੂੰ ਕੀ ਗੱਲ ਐ ਬੜਾ ਉਦਾਸ ਜੇ ਹੋ ਰਹੇ ਹੋ?
ਹੂੰ। ਬਸ ਅੱਜ ਤਾਂ ਮੂੰਹ ਹੀ ਹੋ ਗਿਆ ਤੇਰੇ ਬਣੀ ਬਸ ਆਉਣ ਦਾ। ਤੇ ਦਸ ਹਜ਼ਾਰ ਰੁਪਈਆ ਸੀ ਮੇਰੇ ਕੋਲ, ਤੇ ਉਹ ਕਹਿੰਦੀ ਮਨਪ੍ਰੀਤ ਮੈਨੂੰ ਦੇ ਦੇ, ਤੇ ਤੇਰੇ ਕੋਲ ਕੀ ਲੁੱਕਾ ਖੂਹੀ ਫੂਹੀ ਨਾ ਮੈਂ ਇਕੱਠੇ ਕਰੇ ਸੀਗੇ।
ਅੱਛਾ ਅੱਛਾ ਅੱਛਾ।
ਤੇ ਉਹਦੇ ਤਾਂ ਲੈ ਲਿਆ ਦਸ ਹਜ਼ਾਰ, ਅੱਜ ਫੇਰ ਕਹਿੰਦੀ ਬੀਬੀ ਕੋਈ ਪੈਸਾ ਨਹੀਂ ਹੈਗਾ।
ਹੂੰ
ਮੈਂ ਆਖਿਆ ਭਾਈ ਐ ਰੋਜ਼ ਮੇਰੇ ਕਿਹੜਾ ਪਿਲਸਣ ਆਉਂਦੀ ਹੈਗੀ, ਤੇ ਉਹੀ ਪੰਦਰਾਂ ਸੌ ਆਉਂਦਾ, ਉਹੀ ਲੱਗ ਜਾਂਦਾ।
ਹੂੰ ਹੂੰ ਹੂੰ
ਤੇ ਜਿਹੜਾ ਸੀਗਾ ਦਸ ਹਜ਼ਾਰ ਰੁਪਈਆ ਤੈਨੂੰ ਫੜਾਤਾ।
ਹੂੰ
ਤੇ ਕਹਿੰਦੀ ਡੰਡੀ ਰਗੜ।
ਅੱਛਾ।
ਤੇ ਮੈਂ ਆ ਕੇ ਬਾਹਰ ਕੇ ਸੋਚਿਆ ਵੀ ਕਿੱਥੇ ਜਾਵਾਂ, ਐ ਐ ਮਾਂ ਯਾਦ ਆਉਂਦੀ ਹੈ।
ਹੂੰ ਹੂੰ
ਤੇ ਮੈਂ ਆਖਿਆ ਚੱਲ ਮਨਜੀਤ ਕੋਲੇ ਵਗ ਜਾਨੀ, ਫਿਰ ਵੀ ਮੇਰਾ ਭਾਣਜਾ, ਤੇ ਚੱਲ ਉਹਨੂੰ ਕੋਲੇ ਵਗ ਜਾਨੀ, ਮਿਲ ਆਉਣੀ ਆ ਜਾ ਕੇ ਉਹਨੂੰ।
ਠੀਕ ਹੈ।
ਐਂ ਕਰੀ ਪੁੱਤ ਮੇਰੇ ਨਾਲ ਤਾਂ।
ਬਹੁਤ ਮਾੜੀ ਗੱਲ ਕੀਤੀ ਉਹਨਾਂ ਨੇ।
ਫਿਰ ਬਸ ਹੁਣ ਤੂੰ ਸਮਝ ਜਾ।
ਤੂੰ ਮੁੰਡੇ ਨੂੰ ਨਹੀਂ ਕਿਹਾ ਫਿਰ ਉਹਨੂੰ ਬਾਈ ਨੂੰ?
ਮੁੰਡੇ ਨੂੰ ਤਾਂ ਕਿਹਾ ਸੀ, ਮੁੰਡੇ ਦੇ ਉੱਤੇ ਦੀ ਕੰਮ ਹੈ।
ਇਹ ਤਾਂ ਬਾਹਲਾ ਕੰਮ ਟੇਢਾ ਹੈਗਾ ਫਿਰ।
ਹਾਂ, ਮੁੰਡਾ ਤੜਕੇ ਵਗ ਜਾਂਦਾ, ਆਥਣੇ ਆਉਂਦਾ, ਆਥਣੇ ਉਹੀ ਗੱਲ ਬਸ ਮੈਂ।
ਕੀ ਥਰਮਲ ਚ ਲੱਗਿਆ ਉਹ?
ਹਾਂ, ਤੇ ਆਥਣੇ ਮੈਂ ਬੋਲਦੀ ਨਹੀਂ, ਤੜਕੇ ਫੇਰ ਵਿਚਾਰਾ ਅੱਠ ਵਜੇ ਨਾਲ ਵਗ ਜਾਂਦਾ।
ਅੱਛਾ।
ਤੇ ਮੈਂ ਆਖਿਆ ਜੇ ਮੈਂ ਇਹਦੇ ਕੋਈ ਦੱਸੂਗੀ ਤਾਂ ਮਾਂ ਦੀ ਕਲਪਨਾ ਇਹ ਕਰੂਗਾ ਵੀ ਇਹਦੇ ਇਹਦੇ ਤਾਂ ਉਸਦੀ ਕੰਮ ਹੈ।
ਬਹੁਤ ਬਹੁਤ ਮਾੜੀ ਗੱਲ ਹੈ। ਹੈਂ, ਤੂੰ ਤਾਂ ਸਾਰੀ ਉਮਰ ਕਮਾਇਆ ਮਾਸੀ ਇਹਨਾਂ ਨੂੰ, ਛੋਟੇ ਛੋਟਿਆਂ ਨੂੰ ਪਾਲਿਆ ਹੈਗਾ।
ਹਾਂ ਮੈਂ ਵਾਧੂ ਵਾਧੂ ਕੋਈ ਮੈਂ ਲੀੜੇ ਦਾ ਨਹੀਂ ਕਰਿਆ, ਮੈਂ ਝੁੱਗੇ ਦਾ ਨਹੀਂ ਕਰਿਆ, ਜਿਹੋ ਜਿਹਾ ਮੇਰਾ ਮਾਂ ਪਿਓ ਦੇ ਦਿੰਦਾ ਮੈਂ ਉਹੋ ਜਿਹੇ ਪਾ ਲੈਂਦੀ ਸੀ। ਕੋਈ ਇੱਥੇ ਨਹੀਂ ਸੀ ਮੈਂ ਨਵਾਂ ਨਮੂਨਾ ਖਰੀਦ ਕੇ ਪਾਇਆ। ਦੇਖਿਆ ਹੀ ਹੈ ਤਾਂ ਵੀ ਕਿੰਨੇ ਕੁ ਮਾਸੀ ਦੇ ਮਹਿੰਗੇ ਹੈਂ।
ਮੈਂ ਦੇਖਿਆ ਮਾਸੀ, ਤੂੰ ਤਾਂ ਬਹੁਤ ਔਖਾਂ ਦੇ ਵਿੱਚ ਨਿਕਲੀ ਹੋਈ ਆ।
ਜੇ ਰੁੱਖੀ ਹੈ ਤਾਂ ਰੁੱਖੀ ਖਾ ਲਈ, ਜੇ ਮਿੱਸੀ ਹੈ ਤਾਂ ਮਿੱਸੀ ਖਾ ਲਈ, ਵਾਹਿਗੁਰੂ ਦਾ ਭਾਣਾ ਮੰਨ ਕੇ। ਹੈਂ।
ਇਹਨਾਂ ਨੂੰ ਨਵੀਆਂ ਆਈਆਂ ਨੂੰ ਪਤਾ ਨਹੀਂ ਨਾ ਵੀ ਕਿਵੇਂ ਟਾਈਮ ਪਾਸ ਕੀਤਾ ਹੈਗਾ।
ਹਾਂ।
ਇਹਦੇ ਮਾਂ ਪਿਓ ਨੂੰ ਨਹੀਂ ਫੋਨ ਫਾਨ ਲਾ ਲੈਂਦੀ ਤੂੰ?
ਹੈਂ।
ਮਾਂ ਪਿਓ ਨੂੰ ਕਿ ਫੋਨ ਹੈ ਨਹੀਂ ਸੀ?
ਮਾਂ ਪਿਓ ਫਿਰ ਇਸ ਆਪਦੇ ਧੀ ਪੁੱਤ ਦੀ ਕਰਾਊ, ਬੁੜੀਆਂ ਦੀ ਕੌਣ ਹੈ?
ਕਰਾਉ ਤਾਂ ਆਦੇ ਧੀ ਪੁੱਤ ਦੀ, ਉਹ ਕਿਹੜਾ ਫਿਰ ਆਲਾ ਘੁੰਮੇ ਸਾਡੇ ਮਾਂ।
ਉਹ ਤਾਂ ਆਪਦਿਆਂ ਦੀ ਕਰਾਊ। ਨਾ ਨਾ ਨਾ, ਉਹ ਕਿੱਥੋਂ ਬੁੜੀਆਂ ਦੀ ਕੌਣ ਕਰਾਉਂਦਾ ਪੁੱਤ?
ਨਹੀਂ ਕਰਾਉਂਦਾ, ਨਹੀਂ ਕਰਾਉਂਦਾ।
ਨਹੀਂ ਕਰਾਉਂਦਾ। ਹਾਂ, ਉਹ ਆਪਦੀ ਨੂੰ ਕਹਿਣਗੇ।
ਟਾਈਮ ਮਾੜਾ ਆ ਗਿਆ ਮਾਸੀ, ਮਾੜਾ ਆ ਗਿਆ ਹੁਣ, ਹੱਥ ਨੂੰ ਹੱਥ ਖਾਣ ਲੱਗ ਗਿਆ।
ਬਾਹਲਾ ਮਾੜਾ ਆ ਗਿਆ। ਹਾਂ, ਹੱਥ ਨੂੰ ਹੱਥ, ਕੋਈ ਨਹੀਂ ਕਿਸੇ ਦਾ ਹੈਗਾ ਪੁੱਤ।
ਹੂੰ ਨਾ ਕਿਸੇ ਦਾ ਕੋਈ ਨਹੀਂ ਇੱਥੇ।
ਹਾਂ, ਕੋਈ ਨਹੀਂ ਕਿਸੇ ਦਾ, ਹਜੇ ਸੱਤ ਬਗਾਨਾ ਤਾਂ ਕਰਦਾ ਤੇ ਬਸ ਆਪਦੇ ਕਣੀਆਂ ਤਾਂ ਰਹਿ ਰਹਾ ਗਿਆ।
ਤੇ ਪਰਮੀਤ ਕਿੱਧਰ ਗਈ?
ਲੈ ਮਾਸੀ, ਆ ਤੇਰਾ ਝੋਲਾ ਫੜਾ ਮੈਨੂੰ ਇੱਧਰ, ਜੇ ਕੱਪੜੇ ਧੋਣ ਵਾਲੇ ਮੈਂ ਧੋ ਦਿੰਨੀ ਐ।
ਆ ਆ ਗਈ ਲੈ ਮੌਕੇ ਤੇ।
ਨਾ ਨਾ, ਧੋ ਕੇ ਲਿਖੀਆਂ ਧੀਏ, ਮੈਂ ਤੜਕੇ ਧੋ ਲਏ ਸੀਗੇ।
ਬਹੁਤ ਮਾੜਾ ਟਾਈਮ ਆ ਗਿਆ।
ਬਾਹਲਾ ਮਾੜਾ ਆ ਗਿਆ।
ਇਹ
ਇੰਨਾ ਟਾਈਮ ਤਾਂ ਪ- ਪਹਿਲਾਂ ਕਿੰਨੇ ਆ, ਦੋ ਚਾਰ ਸਾਲ ਦੇ ਵਿੱਚ ਤਾਂ ਬਾਹਲਾ ਕੁਝ ਬਦਲ ਗਿਆ।
ਜੇ ਤਾਂ ਭਾਈ ਤੁਸੀਂ ਖੁਸ਼ ਹੋ ਕੇ ਰੱਖ ਲਓਗੇ ਤਾਂ ਤਾਂ ਮੈਂ ਤੁਹਾਡੇ ਕੋਲ ਰਹਿ।
ਮਾਸੀ ਦੇਖ, ਆਹ ਗੱਲ ਤਾਂ ਤੇਰੀ ਕਹਿਣ ਦੀ ਬਣਦੀ ਨਹੀਂ ਸੀਗੀ। ਪਹਿਲੀ ਗੱਲ ਤੇਰਾ ਘਰ ਹੈਗਾ, ਤੂੰ ਇੱਥੇ ਜਦੋਂ ਜਿੰਨਾ ਚਿਰ ਤੇਰਾ ਜੀ- ਚਿੱਤ ਕਰਦਾ, ਚਿੱਤ ਲੱਗਿਆ ਰਿਹਾ, ਓਨਾ ਚਿਰ ਰਹਿ ਇੱਥੇ। ਜੇ ਤੇਰਾ ਚਿੱਤ ਨਹੀਂ ਲੱਗਿਆ, ਉਹ ਭਾਵੇਂ ਕੇ ਜਾ ਸਕਦੀ ਆਂ ਤੂੰ।
ਮੈਂ ਤਾਂ ਤੇਰੀ ਠੋੜ ਤਕਾ ਕੇ ਆਈ ਹਾਂ ਵੀ ਆਪਦੇ ਭਾਣਜੇ ਕੋਲੇ ਜਾਵਾਂ।
ਨਾ ਮੈਂ ਲੈ, ਸਾਲੇ ਜਦੋਂ ਇੱਥੇ ਆਉਣਗੇ ਆਪਣੇ ਕੋਲੇ, ਆਪਾਂ ਗੱਲ ਨਹੀਂ ਤੋਰਾਂਗੇ ਕੋਈ ਹੈ।
ਹਾਂ, ਤੂੰ ਗੱਲ ਕਰਕੇ।
ਐ ਥੋੜੀ ਵੀ ਕਹਿ ਦਾਂਗੇ ਵੀ ਤੂੰ ਤੀਜੇ ਦਿਨ ਕੱਢ ਦੇਣਾ। ਪਹਿਲਾਂ ਤੂੰ ਦੋ ਮਹੀਨੇ ਦੂਜੀ ਮਾਸੀ ਕੋਲੇ ਲਾ ਕੇ ਆਈ ਐ, ਐ ਥੋੜੀ ਕੰਮ ਟਾਈਮ ਪਾਸ ਹੁੰਦਾ ਹੈਗਾ।
ਹੋਰ ਲਾ ਕੇ ਆਈ। ਹੁਣ ਵੀ ਮੈਂ ਬਾਹਰ ਗਈ ਆ ਕੇ ਸੋਚਿਆ, ਮੈਂ ਕਿਹਾ ਮੈਂ ਮਨਜੀਤ ਕੋਲੇ ਨਾ ਵਗ ਜਾ। ਸੋਚ
ਟਾਈਮ ਪਾਸ ਤਾਂ ਆਇਆ ਮਾਸੀ, ਦੇਖੋ ਦੋ ਦੋ ਮਹੀਨੇ ਤੂੰ ਕਿਹਦੇ ਕਿਹਦੇ ਕੋਲ ਲਾਈ ਚੱਲੇਂਗੀ? ਤੂੰ ਤੇਰੇ ਕੋਲ ਤੂੰ ਜਾਇਦਾਦ ਦੀ ਮਾਲਕ ਆ ਉਹਦੀ।
ਹੋਰ ਉਹ ਤਾਂ ਸੋਚਦਾ ਨਹੀਂ ਅਗਲਾ, ਉਹ ਤਾਂ ਸੋਚਦਾ।
ਹੂੰ ਤੂੰ ਤਾਂ ਸੋਚਦੀ ਹੈ ਨਾ, ਤੂੰ ਕਹਿਣੀ ਹੈ ਵੀ ਜੇ ਆਪਾਂ ਮਾੜਾ ਕੋਈ ਇਹ ਤੇ ਐਪਲੀਕੇਸ਼ਨ ਦੇਤੀ ਪੁਲਿਸ 'ਚ, ਇਹਨੂੰ ਚੱਕ ਕੇ ਲੈ ਜਾਣਗੇ, ਮੁੜ ਕੇ ਇਹਦੇ ਤੇ ਛਿੱਤਰ ਪੈਣਗੇ, ਫੇਰ ਵੀ ਬੇਸ਼ਰਮੀ ਤਾਂ ਆਪ ਨੂੰ ਆਊ।
ਹਾਂ ਹੂੰ ਹਾਂ ਹੀ ਡਰਦੇ ਨਹੀਂ। ਬੇਸ਼ਰਮੀ ਬੇਸ਼ਰਮੀ ਕਿੰਨੀ ਹੈ ਮਨਜੀਤ, ਬੇਸ਼ਰਮੀ ਕਿੰਨੀ ਹੈ।
ਹਾਂ, ਜਿਹਦੇ ਮਾਪਿਓ ਚੰਗੇ ਉਹਦੀ ਔਲਾਦ ਮਾੜੀ ਆ, ਜਿਹਦੇ ਮਾਪਿਓ ਚੰਗੇ ਨੇ ਉਹਦੇ ਔਲਾਦ ਚੰਗੀ ਆ।
ਹੂੰ ਹੂੰ ਆਕੇ ਨਗਟੇ ਨੇ ਆਖਿਆ ਮੈਂ ਇੱਥੋਂ ਡਰੀ, ਮੈਂ ਸ਼ਰਮ ਦੀ ਮਾਰੀ ਅੰਦਰ ਵੜੀ। ਮੈਂ ਤਾਂ ਸ਼ਰਮ ਮਾਰਦੀ ਆ।
ਅੰਦਰ ਬੜੀ ਉਹ ਗੱਲ ਹੀ ਆ।
ਉਹ ਅਗਲਾ ਕਹਿੰਦਾ ਨਗਟੇ ਤੋਂ ਡਰ ਗਈ, ਮੈਂ ਸ਼ਰਮ ਤੋਂ ਡਰਦੀ ਆ।
ਹੂੰ ਹਾਂ, ਸ਼ਰਮ ਤੋਂ ਡਰ ਗਈ।
ਹਾਂ,
ਬਹੁਤ ਟਾਈਮ ਮਾੜਾ ਆ ਗਿਆ।
ਬਾਹਲਾ ਆ ਗਿਆ।
ਹੁਣ ਤੇ ਕੋਈ ਨੀ ਕਿਸੇ ਦਾ ਹੈਗਾ ਮਾਸੀ, ਟਾਈਮ ਬਾਹਲੇ ਮਾੜੇ ਆ ਗਏ।
ਤੂੰ ਇੱਥੇ ਜਦੋਂ ਮਰਜ਼ੀ ਰਹਿ। ਮੈਂ ਤਾਂ ਮਾਸੀ ਨੂੰ ਦੱਸ ਕੇ ਮੈਂ ਹੱਥ ਹੱਥ ਖਾਣ ਲੱਗ ਗਿਆ
ਹਜੇ ਆਪਦਿਆਂ ਨੂੰ ਬਗਾਨਾ ਕੰਮ ਆਊਗਾ।
ਜਾਮਾ ਬਗਾਨਾ ਸੌ ਸ਼ਰਮ ਸੋਚੂਆ ਤੇ ਜਿਹੜਾ ਗ- ਆਪਣਾ ਆਪਦਾ ਭਾਈਚਾਰਾ ਉਹ ਤਾਂ ਜਮੀ ਸੋਚ ਰਿਹਾ ਹੁਣ ਹੈ।
ਸੋਚਦਾ ਹੈ। ਨਾ ਨਾ।
ਤੈਨੂੰ ਲੈ ਕੱਢ ਬਾਂਹ ਕੱਢ ਕੇ ਅਹ, ਅਹ, ਬਾਹਰੋਂ ਕੱਢਤਾ ਲੈ, ਇਹ ਕੋਈ ਗੱਲ ਥੋੜੀ ਬਣਦੀ ਆ ਵੀ ਉਹ ਮੁੰਡੇ ਨੂੰ ਸੋਚਣਾ ਚਾਹੀਦਾ ਵੀ ਮੇਰੀ ਮਾਂ ਆ ਗਈ, ਸਾਰੀ ਉਮਰ ਕਮਾਇਆ, ਸਾਨੂੰ ਰੋਟੀ ਪਾਣੀ ਦਿੱਤਾ ਗਿਆ ਨਹੀਂ, ਸਾਨੂੰ ਪੜ੍ਹਾਇਆ ਲਿਖਾਇਆ ਹੈਗਾ। ਤੂੰ ਇੱਥੇ ਫਿਰ ਬੇਫਿਕਰ ਹੋ ਜਾ, ਜਿੰਨੇ ਕਰ ਅਸੀਂ ਇੱਥੇ ਹੈਗੇ ਆ, ਜਿੰਨੇ ਜੋਗੇ ਓਨੇ ਜੋਗੇ ਅਸੀਂ ਕਰਾਂਗੇ।
ਚੰਗਾ।